ਪੰਜਾਬ 'ਚ ਪਾਣੀ ਦਾ ਸੰਕਟ ਦਿਨੋ ਦਿਨ ਵੱਧਦਾ ਜਾ ਰਿਹਾ ਹੈ ਅਤੇ ਜੋ ਆਪਣੀ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪੰਜਾਬ ਦੇ ਪਿੰਡ ਪਰਸ਼ ਦੀਆਂ ਨੇ, ਜਿੱਥੇ ਕਿ ਪਰਸ਼ ਡੈਮ ਬਣਿਆ ਹੋਇਆ ਅਤੇ ਇਹ ਡੈਮ ਹੁਣ ਇੰਨਾ ਕੁ ਪਾਣੀ ਵਜੋਂ ਸੁੱਕ ਚੁੱਕਿਆ ਹੈ ਕਿ ਇੱਥੇ ਜਿਹੜੇ ਜਾਨਵਰ ਪਾਣੀ ਪੀਣ ਆ ਰਹੇ ਨੇ, ਉਹ ਵੀ ਇਸ ਤਰੇੜਾਂ ਵਿੱਚ, ਜੋ ਪਾਣੀ ਸੁੱਕਣ ਕਾਰਨ ਤਰੇੜਾਂ ਪਈਆਂ ਨੇ, ਉਸ ਵਿੱਚ ਫਸ ਕੇ ਆਪਣੀ ਜਾਨ ਗਵਾ ਰਹੇ ਨੇ। ਤਾਂ ਇਹ ਹਾਲਾਤ ਨੇ ਪੰਜਾਬ ਦੇ। ਤਾਂ ਸੁਧਰ ਜਾਓ ਪੰਜਾਬੀਓ ਕਿ ਹੁਣ ਪੰਜਾਬ ਵਿੱਚ ਪਾਣੀ ਦਾ ਸੰਕਟ ਹੈ ਜਿਹੜਾ ਉਹ ਕਾਫੀ ਗੰਭੀਰ ਹੋ ਚੁੱਕਿਆ ਹੈ, ਜਿੱਥੇ ਪਹਿਲਾਂ ਹੀ ਪੰਜਾਬ ਦਾ ਬਹੁਤ ਸਾਰਾ ਏਰੀਆ ਜਿਹੜਾ ਉਹ ਰੈੱਡ ਜ਼ੋਨ ਵਿੱਚ ਚਲਾ ਗਿਆ ਅਤੇ ਬਹੁਤ ਸਾਰਾ ਏਰੀਆ ਜਿਹੜਾ ਉਹ ਯੈਲੋ ਜਿਹੜਾ ਜ਼ੋਨ ਵਿੱਚ ਚੱਲ ਰਿਹਾ, ਤੇ ਉੱਥੇ ਹੀ ਇਹ ਤਸਵੀਰਾਂ ਵੀ ਆਪਣੇ ਆਪ ਵਿੱਚ ਬਹੁਤ ਸਾਰਾ ਇਸ਼ਾਰਾ ਕਰ ਰਹੀਆਂ ਨੇ ਕਿ ਜਿੱਥੇ ਦਿਨੋ ਦਿਨ ਧਰਤੀ ਹੇਠਲਾ ਪਾਣੀ ਅਸੀਂ ਕੱਢ ਰਹੇ ਹਾਂ ਤੇ ਉੱਥੇ ਹੀ ਜੋ ਧਰਤੀ ਦੇ ਉੱਪਰ ਪਾਣੀ ਦੇ ਪ੍ਰਬੰਧ ਲਈ ਝੀਲ ਜਾਂ ਡੈਮ ਬਣਾਏ ਹੋਏ ਨੇ, ਉਹ ਵੀ ਇਸ ਤਦਾਦ ਤੇ ਪਹੁੰਚ ਗਏ ਨੇ ਕਿ ਉੱਥੇ ਵੀ ਹੁਣ ਬੂੰਦ ਪਾਣੀ ਦੀ ਨਜ਼ਰ ਨਹੀਂ ਆ ਰਹੀ। ਤਾਂ ਮੋਹਾਲੀ ਦੇ ਪਿੰਡ ਪਰਸ਼ 'ਚ ਜੋ ਪਰਸ਼ ਡੈਮ ਬਣਿਆ ਹੋਇਆ, ਉੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਉੱਥੇ ਹੀ ਦੱਸ ਦਈਏ ਕਿ ਇਸ ਏਰੀਏ 'ਚ ਜਿਹੜੇ ਜਾਨਵਰ ਰਹਿੰਦੇ ਨੇ, ਉਹ ਇਸ ਡੈਮ 'ਚੋਂ ਪਾਣੀ ਪੀਣ ਆਉਂਦੇ ਨੇ। ਤਾਂ ਉੱਥੇ ਹੀ ਜਦੋਂ ਇੱਥੇ ਪਾਣੀ ਬਿਲਕੁਲ ਸੁੱਕ ਚੁੱਕਿਆ ਹੈ, ਤਾਂ ਜੋ ਇਹ ਤਰੇੜਾਂ ਜਿਹੜੀਆਂ ਪਈਆਂ ਨੇ ਪਾਣੀ ਸੁੱਕਣ ਕਾਰਨ, ਇਹਨਾਂ ਤਰੇੜਾਂ ਵਿੱਚ ਬਹੁਤ ਸਾਰੇ ਜਾਨਵਰ ਨੇ ਜਿਹੜੇ ਉਹ ਫਸ ਕੇ ਆਪਣੀ ਜਾਨ ਗਵਾ ਰਹੇ ਨੇ, ਜਿਸ ਦੇ ਚੱਲਦਿਆਂ ਪਿੰਡ ਦੇ ਆਲੇ ਦੁਆਲੇ ਦੇ ਨੌਜਵਾਨਾਂ ਨੇ ਜਿਹੜਾ ਵੱਡਾ ਉਪਰਾਲਾ ਕੀਤਾ ਕਿ ਇੱਥੇ ਪਾਣੀ ਦੇ ਟੈਂਕਰ ਭਰ ਭਰ ਕੇ ਦੂਰ ਦਰਾਡਿਓਂ ਲਿਆਂਦੇ ਜਾ ਰਹੇ ਨੇ ਤੇ ਜਾਨਵਰਾਂ ਲਈ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ। ਤੇ ਇਹ ਹਾਲਾਤ ਨੇ ਸਾਡੇ ਪੰਜਾਬ ਦੇ, ਜੋ ਪੰਜ ਆਬ ਸ਼ਬਦ ਜੁੜ ਕੇ ਪੰਜਾਬ ਬਣਿਆ, ਉਸ ਦੇ ਹਾਲਾਤ ਨੇ ਇਹ। ਕਿਤੇ ਨਾ ਕਿਤੇ ਜਿੱਥੇ ਅਸੀਂ ਅਕਸਰ ਦੇਖ ਰਹੇ ਹਾਂ ਕਿ ਹਾਂ ਪਾਣੀ ਦਾ ਸੰਕਟ ਡੂੰਘਾ ਹੋ ਰਿਹਾ ਹੈ ਤੇ ਪਾਣੀ ਦਾ ਪੱਧਰ ਹੈ ਜਿਹੜਾ ਉਹ ਕਾਫੀ ਡੂੰਘਾ ਹੋ ਰਿਹਾ ਹੈ ਅਤੇ ਜ਼ਮੀਨ ਹੇਠਲਾ ਪਾਣੀ ਧੜਾ ਧੜ ਕੱਢਿਆ ਜਾ ਰਿਹਾ, ਇਸ ਵੱਲ ਕੋਈ ਖਾਸ ਧਿਆਨ ਨਹੀਂ ਦੇ ਰਿਹਾ। ਤੇ ਉੱਥੇ ਹੀ ਵਾਤਾਵਰਨ ਪ੍ਰੇਮੀਆਂ ਦੀ ਗੱਲ ਕਰੀਏ ਜਾਂ ਵਾਤਾਵਰਨ ਸਲਾਹਕਾਰਾਂ ਦੀ ਗੱਲ ਕਰੀਏ, ਤਾਂ ਉਹਨਾਂ ਦਾ ਮੰਨਣਾ ਹੈ ਕਿ ਪ੍ਰਬੰਧ ਨੇ ਜਿਹੜੇ ਉਹ ਪਾਣੀ ਦੇ ਲਈ ਪੁਖਤਾ ਨਹੀਂ ਕੀਤੇ ਜਾ ਰਹੇ, ਤਾਂ ਕਰਕੇ ਜਿਹੜੇ ਇਹ ਹਾਲਾਤ ਬਣ ਰਹੇ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੋ ਮੀਂਹ ਪੈਂਦਾ ਉਸ ਦਾ ਪਾਣੀ ਜੇਕਰ ਸੰਭਾਲਿਆ ਜਾਵੇ, ਤਾਂ ਕਿਤੇ ਨਾ ਕਿਤੇ ਉਹ ਜਿਹੜਾ ਵੱਡਾ ਸੰਕਟ ਹੈ ਉਸ ਨੂੰ ਵੀ ਟਾਲਣ ਵਿੱਚ ਕਾਮਯਾਬ ਹੋ ਸਕਦੇ ਨੇ ਪੰਜਾਬੀ। ਤਾਂ ਬਹੁਤ ਸਾਰੇ ਪਿੰਡਾਂ ਵਿੱਚ ਅਜਿਹੇ ਪ੍ਰਬੰਧ ਵੀ ਕੀਤੇ ਹੋਏ ਆ ਕਿ ਜੋ ਮੀਂਹ ਪੈਂਦਾ ਉਸ ਦੇ ਪਾਣੀ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਤੇ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਹਾਲੇ ਵੀ ਬਹੁਤ ਸਾਰਾ ਏਰੀਆ ਜਿਹੜਾ ਪੰਜਾਬ ਦਾ ਬੇਫਿਕਰ ਹੋ ਚੁੱਕਾ ਹੈ ਅਤੇ ਧੜਾ ਧੜ ਪਾਣੀ ਆ ਜਿਹੜਾ ਧਰਤੀ ਹੇਠੋਂ ਕੱਢਿਆ ਜਾ ਰਿਹਾ, ਤੇ ਉੱਥੇ ਹੀ ਜਿਹੜੇ ਛੱਪੜ ਜਾਂ ਡੈਮ ਨੇ ਜਿਹੜੇ ਧਰਤੀ ਤੇ ਬਣੇ ਹੋਏ ਨੇ, ਉਹ ਜਿਹੜੇ ਆ ਉਹਨਾਂ ਤੋਂ ਪਾਣੀ ਹੈ ਜਿਹੜਾ ਇਸ ਹੱਦ ਤੱਕ ਖਤਮ ਹੋ ਰਿਹਾ ਹੈ ਕਿ ਹੁਣ ਇੱਥੇ ਵੱਡੀਆਂ ਵੱਡੀਆਂ ਤਰੇੜਾਂ ਪੈ ਚੁੱਕੀਆਂ ਨੇ, ਤੇ ਜੇਕਰ ਇੱਧਰ ਨੂੰ ਕੋਈ ਜਾਨਵਰ ਵੀ ਜਾਂਦਾ ਹੈ ਤਾਂ ਉਹ ਵੀ ਇਹਨਾਂ ਤਰੇੜਾਂ ਵਿੱਚ ਫਸ ਕੇ ਆਪਣੀ ਜਾਨ ਗਵਾ ਰਿਹਾ ਹੈ। ਤਾਂ ਪਰਸ਼ ਪਿੰਡ ਹੈ ਜਿਹੜਾ ਮੋਹਾਲੀ ਜ਼ਿਲ੍ਹੇ ਦਾ, ਉੱਥੇ ਇਹ ਪਰਸ਼ ਡੈਮ ਹੈ ਜਿਹੜਾ ਬਰਸਾਤੀ ਡੈਮ ਬਣਿਆ ਹੋਇਆ, ਉਸ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਨੇ। ਤਾਂ ਚਿੰਤਾਜਨਕ ਹਾਲਾਤ ਨੇ ਜਿਹੜੇ ਪੰਜਾਬ ਦੇ ਬਣ ਚੁੱਕੇ ਨੇ।